ਤਾਂ ਇਧਰੋਂ ਜਰਾ ਆਈਏ ਮਿੰਟੂ ਜੀ, ਆਪਾਂ ਮੂਸੇਵਾਲੇ ਦਾ ਨਾਂ ਪਿਛਲੀਆਂ ਦੇਖ ਲਓ, ਜਦੋਂ ਚੋਣਾਂ ਹੋਈਆਂ ਸੀਗੀਆਂ ਬਾਈਪੋਲ ਦੀਆਂ, ਉਸ ਵੇਲੇ ਵੀ ਮੂਸੇਵਾਲੇ ਦਾ ਨਾਂ ਗਰਜਿਆ ਤੇ ਉਹ ਫੈਕਟਰ ਕੰਮ ਕੀਤਾ। ਹੁਣ ਫਿਰ sukhpal singh khaira ਮਿੰਟੂ ਜੀ ਕੱਢ ਲਏ ਸੰਗਰੂਰ ਦੇ ਵਿੱਚ ਉਪ ਚੋਣ 'ਚ।
ਸੰਗਰੂਰ ਚੋਣ ਦੇ ਵਿੱਚ ਅਸਰ ਹੋਇਆ, ਉਪ ਚੋਣ ਦੇ ਵਿੱਚ ਅਸਰ ਹੋਇਆ।
ਹਾਂਜੀ, ਹੁਣ ਫਿਰ ਉਹ ਕੱਢ ਲਏ। ਉਹ ਕਹਿੰਦੇ ਜੀ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਬੰਦਾ ਕਹਿੰਦੇ ਕਿ ਬਾਈ FIR ਦੇ ਵਿੱਚ ਆ, ਉਹ ਤਾਂ ਇੱਥੇ ਕਹਿੰਦੇ ਕਿ ਪ੍ਰਚਾਰ ਕਰਦਾ ਫਿਰਦਾ, ਕਹਿੰਦੇ ਕਿ ਬਾਈ meet hayer ਦੇ ਨਾਲ ਉਹਨਾਂ ਨੇ ਫੋਟੋ ਕੱਢ ਕੇ ਦੇ ਦਿੱਤੀ ਵਿਆਹ ਵਾਲੀ, ਕਹਿੰਦੇ ਆਹ ਦੇਖੋ ਬਾਈ।
ਨਹੀਂ, meet hayer ਨੇ ਤੇ ਹੁਣ ਸਫਾਈ ਦਿੱਤੀ ਆ ਸ਼ਾਇਦ ਕਿ ਦੇਖੋ ਜੀ, ਇਹਦੇ ਖਿਲਾਫ ਕੋਈ ਦੋਸ਼ ਨਹੀਂ ਹੈ, ਇਹ ਯੂਥ ਵਿੰਗ ਦਾ ਸਾਡਾ ਨੇਤਾ ਹੈ। ਤੇ ਗੱਲ ਇਹ ਆ ਕਿ sukhpal khaira ਨੂੰ ਤੇ ਆਦਤ ਆ, ਜੋ ਵੀ ਮਨ ਚ ਆਇਆ ਪੋਸਟ ਕਰ ਦਿੰਦੇ ਨੇ। ਪਰ ਇਹ ਸਫਾਈ ਕਿੰਨੀ ਕੁ ਪੱਕੀ ਆ, ਕਿੰਨੀ ਕੁ ਕੱਚੀ ਆ, ਉਹ ਤੁਸੀਂ ਵੀ ਦੱਸਣਾ। ਤੁਸੀਂ ਇਸ ਖਬਰ ਨੂੰ ਲਗਾਤਾਰ ਫੋਲੋ ਕਰ ਰਹੇ ਸੀ ਸਵੇਰ ਦੇ, ਅੱਜ ਮੈਂ ਸਗੋਂ ਰਿਕਾਰਡਿੰਗ 'ਚ ਰੁੱਝਿਆ ਰਿਹਾ।
ਜੀ
ਖੈਰ, ਹੁਣ ਦੇਖੋ, sukhpal khaira ਨੇ FIR ਜਾਂ ਉਹ ਚਾਰਜ ਸ਼ੀਟ ਜਿਹੜੀ ਆ, ਉਹਦੀਆਂ ਕਾਪੀਆਂ ਸ਼ਾਇਦ ਜਿਹੜੀਆਂ ਪੋਸਟ ਕੀਤੀਆਂ, ਕਿਉਂਕਿ ਮੈਂ ਤੇ ਹੁਣ ਹੈ ਨਹੀਂਗਾ ਐਕਸ ਤੇ, ਦੱਸ ਦਿਓ ਕਿ ਉੱਥੇ ਪੋਸਟ ਕੀਤੀਆਂ ਹੋਈਆਂ ਨੇ ਕਾਗਜ਼ ਵੀ।
ਜੀ ਜੀ, ਆਪਾਂ ਉਹ ਕੱਢ ਲੈਂਦੇ ਮਿੰਟੂ ਜੀ।
ਹਾਂਜੀ, ਬਿਲਕੁਲ ਪੋਸਟ ਕੀਤੇ ਆ।
ਹਾਂ, ਮੈਂ ਤੁਹਾਨੂੰ ਜਰਾ ਦੇ ਦਿੰਦਾ, ਤੁਸੀਂ ਨਾਲ ਨਾਲ ਦੇਖਦੇ ਰਹੋ ਤਾਂ।
ਨਹੀਂ, ਕੋਈ ਗੱਲ ਨਹੀਂ।
ਜੀ ਜੀ, ਤਾਂ ਉੱਪਰਲੇ ਪਾਸੇ ਜਿਹੜੇ ਹੈਗੇ ਚਲਾਨ ਦੇ ਵਿੱਚ ਹੈਗੇ ਨਾਮ, ਤੁਸੀਂ ਜਰਾ ਉਹ ਵੀ ਦੇਖ ਲਓ।
ਹਾਂਜੀ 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 ਹਾਂ।
ਉਹਨਾਂ ਦੇ ਵਿੱਚ ਚਾਰੋਂ ਨਾਮ ਪਏ ਹੋਏ ਆ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਆ, ਉਹਨਾਂ ਦੇ ਵਿੱਚ ਹੀ ਜੀਵਨ ਜੋਤ ਦਾ ਨਾਮ ਆ।
ਅੱਛਾ, ਨਾਮ ਹੈਗਾ ਇਹਦਾ ਮਤਲਬ ਕਿ ਹਾਂ ਬਿਲਕੁਲ।
ਹਾਂਜੀ,
ਦੇਖੋ, ਹੁੰਦਾ ਕੀ ਆ।
ਮੂਸਾ ਪਿੰਡ ਦੇ ਦੋ ਆ ਗਏ ਜਾਣੇ ਜੀ, ਇੱਕ ਕੰਵਰ ਗਰੇਵਾਲ ਕਰਕੇ ਸਮਥਿੰਗ ਕੁਛ ਕਰਕੇ ਆ।
ਓਕੇ ਜੀ, ਹਾਂ, ਜੀਵਨ ਜੋਤ ਵਾਸੀ ਇਹਦਾ 8ਵੇਂ ਨੰਬਰ ਤੇ ਆ, ਜਿਹਦੇ ਤੇ ਲਿਖਿਆ ਕਿ ਗ੍ਰਿਫਤਾਰੀ ਬਾਕੀ ਆ।
ਜੀ
ਇਹ ਹੈਗਾ ਖਾਨਾ ਨੰਬਰ 1, ਖਾਨਾ ਨੰਬਰ 2 ਆ ਗਿਆ, 2 ਦੇ ਵਿੱਚ 3 ਆ ਗਿਆ ਇਹ।
ਜੀ ਜੀ
ਅੱਛਾ, ਬਿਲਕੁਲ, ਨਾਮ ਪਹਿਲੇ ਨੰਬਰ ਤੇ ਆ ਗਿਆ ਜੋ ਮੁਦਈ ਹੈ, ਤੇ ਦੂਜੇ ਨੰਬਰ ਤੇ ਆ ਗਿਆ ਦੋਸ਼ੀ ਜੋ ਚਲਾਨ ਨਹੀਂ ਹੋਏ, ਯਾਨੀ ਜਿਨ੍ਹਾਂ ਦੇ ਖਿਲਾਫ ਚਾਰਜ ਸ਼ੀਟ ਜਿਹੜੀ ਆ ਫਾਈਲ ਨਹੀਂ ਹੋਈ।
ਜੀ ਜੀ
ਤੇ ਤੀਸਰੇ ਚ ਆ ਗਏ ਦੋਸ਼ੀਆਂ ਜੋ ਚਲਾਨ ਹੋਏ, ਦੋਸ਼ੀਆਂ ਹਿਰਾਸਤ ਦੇ ਵਿੱਚ ਹਨ, ਮਤਲਬ ਕਿ ਜਿਹੜੇ ਗ੍ਰਿਫਤਾਰ ਹੋ ਗਏ, ਜਿਹਦੇ ਵਿੱਚ ਮਨਪ੍ਰੀਤ ਆ ਜਾਂ ਇੱਕ ਹੋਰ ਮਨਪ੍ਰੀਤ ਆ, ਪ੍ਰਭਦੀਪ, ਯਾਨੀ ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜੀ ਇਹ ਸੂਚੀ ਬਣਦੀ 14 ਜਾਣੇ ਆ।
ਜੀ, ਹਾਂ, ਕੁੱਲ ਜਿਹੜੇ।
ਤੇ ਕੁੱਲ ਮਿਲਾ ਕੇ ਜੇ ਆਪਾਂ ਕਹਿ ਲਈਏ ਕਿ ਜਿਹੜੇ ਚਾਰਜ ਸ਼ੀਟ ਤੋਂ ਬਾਹਰ ਨੇ ਉਹ ਦਰਜਨ ਭਰ ਨੇ।
ਜੀ
ਇਹਦਾ ਮਤਲਬ ਕਿ ਨਾਂ ਤੇ ਹੈਗਾ ਵਿੱਚ ਫਿਰ।
ਜੀ
ਇਹ ਤਾਂ ਹੁਣ ਜੀਵਨ ਜੋਤ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਕੱਲ ਖਹਿਰਾ ਸਾਹਿਬ ਨੇ ਕਿ ਵੇਖੋ ਜੀ, ਇਹ ਜੀਵਨ ਜੋਤ ਚਾਹਲ ਸ਼ਾਇਦ ਨਾਮ ਲਿਆ ਸੀਗਾ ਕਿ ਇਹ ਤੇ ਪ੍ਰਚਾਰ ਕਰ ਰਿਹਾ।
ਜੀ ਜੀ ਜੀ
ਤਾਂ ਦੂਸਰੇ ਪਾਸੇ ਇਹ ਕਹਿ ਰਹੇ ਨੇ ਮਿਨਿਸਟਰ ਸਾਹਿਬ ਕਿ ਦੇਖੋ ਜੀ, ਪੁਲਿਸ ਨੂੰ ਕੋਈ ਸਬੂਤ ਨਹੀਂ ਲੱਭਾ ਉਹਦੇ ਖਿਲਾਫ। ਪਰ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦੇਵਾਂ ਕਿ ਮੋਟੇ-ਮੋਟੇ ਤੌਰ ਤੇ ਆਮ ਤੁਸੀਂ ਇੱਕ ਸ਼ਬਦ ਸੁਣਿਆ ਹੋਣਾ, ਖਾਨਾ ਨੰਬਰ 2।
ਜੀ, ਸੁਣਿਆ।
ਮੈਨੂੰ ਇੱਕ ਸਾਡੇ ਮਿੱਤਰ ਨੇ, ਤੁਹਾਨੂੰ ਮੈਂ ਦੱਸਾਂ ਕਿ ਪੁਲਿਸ ਕਿਸ ਤਰ੍ਹਾਂ ਇਹ ਸਭ ਕੁਝ ਕਰ ਲੈਂਦੀ ਹੈ। ਪੁਲਿਸ ਦੇ ਕੋਲ ਬਹੁਤ ਕੁੰਡੀਆਂ ਹੁੰਦੀਆਂ। ਆਪਾਂ ਕਹਿੰਦੇ ਆ ਨਾ ਕਿ ਪੁਲਿਸ ਕੋਲ ਰਾਹ ਬੜੇ ਹੁੰਦੇ ਆ ਬੰਦੇ ਨੂੰ ਬਚਾਉਣ ਦੇ, ਬੰਦੇ ਨੂੰ ਫਸਾਉਣ ਦੇ।
ਸਾਡਾ ਕੋਈ ਮਿੱਤਰ ਸੀ, ਉਹਨੇ ਦੱਸਿਆ ਕਿਸੇ ਜ਼ਿਲ੍ਹੇ ਦੇ ਕਿਸੇ ਥਾਣੇ 'ਚ ਲੱਗਾ ਸੀਗਾ। ਉਹ ਕਹਿੰਦਾ ਕਿ ਟਰਾਲੀ ਤੇ 12 ਬੋਰੀ ਭੁੱਕੀ ਫੜੀ ਗਈ।
ਅੱਛਾ ਜੀ।
ਹੋਇਆ ਕੀ ਕਿ ਉਤਲੇ ਪੱਧਰ ਦਾ ਸਿਖਰਲਾ ਜਿਹੜਾ ਜ਼ਿਲ੍ਹੇ ਦਾ ਅਫਸਰ ਸੀ, ਸੈਟਿੰਗ ਹੋ ਗਈ, ਤੇ ਨਹੀਂ, ਉਹ ਤੋਂ ਮਤਲਬ ਕਿ ਥੋੜਾ ਜਿਹੜਾ ਡਿਵੀਜ਼ਨ ਪੱਧਰ ਤੇ ਸੀ, ਥੋੜੀ ਸੈਟਿੰਗ ਉਹਦੀ ਹੋ ਗਈ।
ਥੱਲੇ ਵਾਲੇ ਰਹਿ ਗਏ ਵਿਚਾਰੇ। ਜੀ। ਅੱਛਾ
ਕਹਿੰਦਾ ਕਮਾਲ ਇਹ ਹੋਈ, ਉਹ ਵਿਚਾਰਾ ਥਾਣੇਦਾਰ ਠਹਿਰਿਆ, ਕਹਿੰਦਾ ਅਸੀਂ ਕੀ ਕਰਦੇ ਹਾਂ ਭਰਾਵਾ, ਕਈ ਵਾਰ ਉੱਤੇ ਹੀ ਇੰਨਾ ਜ਼ੋਰ ਚੱਲ ਜਾਂਦਾ ਹੈ ਕਿ ਸਾਡਾ ਜ਼ੋਰ ਜਿਹੜਾ ਥੋੜਾ ਪੈ ਜਾਂਦਾ। ਤਾਂ ਉਹ ਟਰਾਲੀ ਵਾਲਾ ਵੀ ਕੱਢਤਾ, ਟਰੈਕਟਰ ਵਾਲਾ ਵੀ ਕੱਢਤਾ। ਇੱਕ ਟਰਾਲੀ ਤੇ ਬੈਠਾ ਸੀ, ਇੱਕ ਟਰੈਕਟਰ ਚਲਾਉਂਦਾ ਸੀ ਜਿਹੜਾ ਪਾਇਆ ਕੇਸ 'ਚ। ਦੋਨੇ ਹੀ ਖਾਨਾ ਨੰਬਰ 2 ਤੋਂ ਕੱਢਤੇ, ਇੱਕ ਉਹਨੇ ਕੱਢਤਾ, ਇੱਕ ਉਹਨੇ ਕੱਢਤਾ, ਇੱਕ ਉਤਲੇ ਨੇ ਕੱਢਤਾ, ਇੱਕ ਥੱਲੇ ਨੇ ਕੱਢਤਾ। ਤੇ ਕਹਿੰਦਾ ਕੋਈ ਸਕੂਟਰ ਵਾਲਾ ਸੀ ਵਿਚਾਰਾ, ਉਹਨੂੰ ਲਿਆ ਕੇ ਪਾਤਾ ਐਵੇਂ। ਤੇ ਜਦੋਂ ਚਲਾਨ ਦੇਣ ਗਏ, ਉੱਥੇ ਸਰਕਾਰੀ ਵਕੀਲ ਨੇ ਪੁੱਛ ਲਿਆ ਵੀ ਹਾਂ ਇਹ ਕੀ ਹੈ? ਤੇ ਉਹ ਕਹਿੰਦਾ ਵੀ ਮੈਂ ਸਿੱਧਾ ਹੋ ਕੇ ਆਖਿਆ, ਮੈਂ ਕਿਹਾ ਤੇਰੇ ਤੋਂ ਸਾਰਾ ਕੁਝ ਮਨਜ਼ੂਰ ਹੋ ਕੇ ਤੇ ਭਾਈ ਹੋਇਆ। ਫਿਰ ਉਹ ਕਹਿੰਦਾ ਵੀ ਮੈਂ ਸਾਰਾ ਕੁਝ ਲਿਖ ਕੇ ਤੇ ਭਿਜਵਾਇਆ ਅਫਸਰਾਂ ਨੂੰ, ਵੀ ਤੁਸੀਂ ਜਾਣੋ ਤੁਹਾਡਾ ਕੰਮ ਜਾਣੋ।
ਜੀ।
ਪਤਾ ਨਹੀਂ ਕਿਵੇਂ ਕੀਤਾ ਉਹਨਾਂ ਨੇ।
ਜੀ
ਮਤਲਬ ਇਹ ਆ ਕਿ ਖਾਨਾ ਨੰਬਰ 2 ਇੱਕ ਇਸ ਤਰ੍ਹਾਂ ਦੀ ਕਹਿ ਲਓ ਕਿ ਕੁੰਡੀ ਆ ਜਿਹਦੇ 'ਚ ਪੁਲਿਸ ਕੱਢ ਦਿੰਦੀ ਆ, ਫਿਰ ਇਸਤਗਾਸਾ ਹੋ ਜਾਵੇ ਜਾਂ ਜੱਜ ਨੂੰ ਲੱਗੇ ਤਾਂ ਉਹ ਦੁਬਾਰਾ ਤਲਬ ਵੀ ਹੋ ਜਾਂਦਾ। ਇਹਦਾ ਮਤਲਬ ਇਹ ਨਹੀਂ ਜੇ ਖਾਨਾ ਨੰਬਰ 2 'ਚ ਹੈ ਕੋਈ, ਵੈਸੇ ਇਹ ਤਾਂ ਹੁਣ ਲਿਖਿਆ ਨਹੀਂ ਇਹਦੇ 'ਚ ਕਿ ਪੁਲਿਸ ਇਨਕੁਆਰੀ 'ਚੋਂ ਬਾਹਰ ਕੱਢੇ, ਇਹ ਆ ਕਿ ਚਾਰਜ ਸ਼ੀਟ ਜਿਨ੍ਹਾਂ ਦੇ ਖਿਲਾਫ ਦਾਖਲ ਨਹੀਂ ਹੋਈ, ਚਾਰਜ ਸ਼ੀਟ ਜਿਨ੍ਹਾਂ ਦੇ ਖਿਲਾਫ ਦਾਖਲ ਨਹੀਂ ਕੀਤੀ, ਜੋ ਡਾਕੂਮੈਂਟ ਤੁਸੀਂ ਦਿਖਾ ਰਹੇ ਹੋ ਮੈਨੂੰ ਉਹਦੇ ਮੁਤਾਬਕ ਇਹੀ ਆ।
ਜੀ।
ਤਾਂ ਖੈਰ ਇਹ ਨਹੀਂ ਕਿਹਾ ਜਾ ਸਕਦਾ ਕਿ ਬਈ ਨਾਂ ਨਹੀਂ ਹੈਗਾ, ਜੋ meet hayer ਕਰੇ ਕਿ ਪੁਲਿਸ ਨੂੰ ਸਬੂਤ ਨਹੀਂ ਲੱਭੇ। ਪਰ ਹੁਣ ਪੀੜਤ ਪਰਿਵਾਰ ਕਿਸੇ ਬੰਦੇ ਨੂੰ ਕੀ ਮੰਨਦਾ, ਇਹ ਵੀ ਤੇ ਵੇਖਣ ਦੀ ਗੱਲ ਹੈ ਨਾ। ਉਹ ਤੇ ਜੇ ਕਹਿੰਦਾ, ਬਿਲਕੁਲ ਉਹ ਜੇ ਕਹਿੰਦਾ ਕਿ ਇਹ ਬੰਦਾ ਕਿਸੇ ਮਾਮਲੇ ਦੇ ਵਿੱਚ ਇਨਵੋਲਵ ਆ ਜਾਂ ਕਹਿ ਲਓ ਕਿ ਪੁਲਿਸ ਨੂੰ ਹੋਰ ਜਾਂਚ ਪੜਤਾਲ ਕਰਕੇ ਇਹਦੇ ਖਿਲਾਫ ਤੱਥ ਸਬੂਤ ਇਕੱਠੇ ਕਰਨ ਦੀ ਲੋੜ ਆ, ਤਾਂ ਫਿਰ ਤਾਂ ਜ਼ਰੂਰੀ ਆ।
ਹਾਂ, ਜੇ ਉਹ ਕਹਿੰਦੇ ਐਟਲੀਸਟ ਇਨਵੈਸਟੀਗੇਟ ਹੋਣੀ ਚਾਹੀਦੀ ਹੈ।
ਪਰ ਜਿੱਥੇ ਤੁਸੀਂ ਵੇਖੋ ਕਿ ਇਹਨਾਂ ਦੀ ਮਿੱਤਰ ਮੰਡਲੀ ਚੋਂ ਇੱਕ ਗਾਇਕ ਆ, ਸਿੰਗਰ ਆ, ਦੱਸਣ ਦੀ ਲੋੜ ਨਹੀਂ, ਉਹਦਾ ਪਾਪਾ ਫਸ ਗਿਆ ਤੇ ਉਹਦੇ ਪਾਪੇ ਤੇ ਕੀ ਹੋਇਆ? ਜਦ ਏਡੇ ਵੱਡਾ ਜਿਹੜਾ ਜ਼ਾਹਰਾ ਤੌਰ ਤੇ ਮੁੱਦਾ ਜਿਹੜਾ ਰਿਜ਼ਰਵੇਸ਼ਨ ਨਾਲ ਜੁੜਿਆ, ਉਹਦੇ 'ਚ ਤੁਸੀਂ ਇਸ ਤਰ੍ਹਾਂ ਕਿਸੇ ਨੂੰ ਕੱਢ ਦਿੰਦੇ ਹੋ ਤੇ ਖਾਨਾ ਨੰਬਰ 2 'ਚ ਕੀ ਕਰੋਗੇ? ਕਿਉਂਕਿ ਜਿਹੜਾ ਤੁਹਾਡੇ ਨਾਲ ਜਿਹੜਾ ਬੰਦਾ ਤੁਸੀਂ ਆਪ ਕਹਿ ਰਹੇ ਹੋ ਕਿ ਯੂਥ ਵਿੰਗ ਦਾ ਆਗੂ ਜੀ ਫਲਾਂ ਫਲਾਂ ਫਲਾਂ, ਤੇ ਉਹਦੇ ਲਈ ਕੀ ਨਹੀਂ ਹੋ ਸਕਦਾ?
ਪਾਪੇ ਦਾ ਸਿਆਪਾ ਪਤਾ ਹੀ ਨਹੀਂ ਕਿੱਧਰ ਗਿਆ। ਹਾਂਜੀ,
ਕਿਉਂਕਿ ਕੁੰਡੀ ਮੈਂ ਤੁਹਾਨੂੰ ਦੱਸ ਦਿੱਤੀ
ਮਤਲਬ ਹਾਂ, ਇਹ ਤਾਂ ਤੁਸੀਂ ਮੰਨ ਗਏ ਕਿ ਬਈ ਉਹ ਬੰਦਾ ਸਾਡੇ ਨਾਲ ਆ, ਇਹ ਤਾਂ ਮੰਨ ਗਏ ਮਤਲਬ।
ਨਾਲ ਹੈ। ਤੁਸੀਂ ਕਹਿ ਰਹੇ ਹੋ ਕਿ ਹਾਂਜੀ, ਮੈਂ ਹੁਣੇ ਇਹਨਾਂ ਦਾ ਇੱਕ ਪੜ੍ਹਿਆ ਸੀਗਾ, ਦੈਨਿਕ ਭਾਸਕਰ 'ਚ ਵਰਸ਼ਨ ਲੱਗਾ ਹੋਇਆ ਇਹਨਾਂ ਦਾ, ਉਹ ਕਿਸੇ ਇੰਟਰਵਿਊ 'ਚੋਂ ਹੈ, ਪਤਾ ਨਹੀਂ ਇਹਨਾਂ ਨੇ ਡਾਇਰੈਕਟਲੀ ਦਿੱਤਾ ਆ, ਤਾਂ ਉਹ ਉਹਦੇ 'ਚੋਂ ਕਹਿ ਰਹੇ ਨੇ ਸੋ ਗੱਲ ਇਹ ਆ ਕਿ ਇਹ ਮਾਮਲਾ ਜਿਹੜਾ ਉਹ ਖੜਦਾ ਇੱਥੇ ਜੇ ਆ ਕੇ ਆ ਕਿ ਪੀੜਤ ਧਿਰ ਦੀ ਨਜ਼ਰ ਦੇ ਵਿੱਚ ਜਿਹੜਾ ਬੰਦਾ ਹੈ ਉਹ ਕੌਣ ਆ।
ਜੀ
ਜੇ ਉਹ ਦੋਸ਼ੀ ਆ ਤਾਂ ਫਿਰ ਪੁਲਿਸ ਨੂੰ ਉਹਦੇ ਖਿਲਾਫ ਜਾਂਚ ਪੜਤਾਲ ਕਰਕੇ ਸਾਰੇ ਤੱਥ ਇਕੱਠੇ ਕਰਨੇ ਚਾਹੀਦੇ ਆ। ਪਰ ਜਿੱਥੇ ਹੁਣ ਇੱਥੋਂ ਦੀਆਂ ਯਾਰੀਆਂ ਦੋਸਤੀਆਂ ਆ ਜਾਂਦੀਆਂ ਤਾਂ ਜਾਂਚ ਪੜਤਾਲ ਕੈਸੀ ਹੋਏਗੀ, ਉਹ ਵੀ ਇੱਕ ਸਵਾਲ ਹੈ।
ਜੀ, ਇਹ ਗੱਲ ਵੀ ਦੇਖਣ ਵਾਲੀ ਹੈ ਜੀ। ਬਾਕੀ ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਹੋਈ ਸੀ ਮਿੰਟੂ ਜੀ, ਉਹ ਕਹਿੰਦੇ ਕਿ ਬਈ ਇਹ ਬੰਦੇ ਸ਼ਾਮਲ ਸਾਡੇ ਹਿਸਾਬ ਨਾਲ ਸੀਗੇ ਤਿੰਨ ਚਾਰ ਜਣੇ, ਇਹਨਾਂ ਦੇ ਉੱਤੇ, ਇਹਨਾਂ ਦੇ ਵਿੱਚੋਂ ਕਈ ਜੁੰਡਲੀ ਦੇ ਵਿੱਚੋਂ ਨਾ ਕਈਆਂ ਦੇ ਉੱਤੇ ਇਹਨਾਂ ਨੇ ਕਹਿੰਦੇ ਕਿ ਪਹਿਲਾਂ ਹੀ ਮਾਮਲਾ ਦਰਜ ਹੋਇਆ ਸੀ, ਜਿਸ ਤਰ੍ਹਾਂ ਦੇ ਨਾਲ ਕਿ ਉਹ ਸਿੱਧੂ ਨਾਲ ਕੰਮ ਕਰਦੇ ਸੀ, ਗਾਣੇ ਵਗੈਰਾ ਲੀਕ ਹੋਏ ਸੀ, ਤੁਹਾਨੂੰ ਯਾਦ ਹੋਣਾ, ਕੰਟਰੋਵਰਸੀ ਹੋਈ ਸੀ।
ਜੀ। ਹਾਂਜੀ ਹਾਂਜੀ, ਕੰਟਰੋਵਰਸੀ ਹੋਈ ਹੈ, ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਤਾਂ ਕਥਿਤ ਤੌਰ ਦੇ ਉੱਤੇ ਵੀ ਕਹਿੰਦੇ ਕਿ ਬਾਈ ਇਹਨਾਂ ਨੇ ਸਟੇਟਸ ਵਗੈਰਾ ਵੀ ਲਾਏ ਸੀਗੇ, ਕਈ ਪੱਤਰਕਾਰਾਂ ਨੂੰ ਪਤਾ, ਕਈ ਅਫਸਰਾਂ ਨੂੰ ਵੀ ਪਤਾ, ਕਹਿੰਦੇ ਕਿ ਬਾਈ ਹਾਂ ਕਿ ਬਾਈ ਇੱਥੇ ਤੂਫਾਨ ਆਉਣ ਵਾਲਾ ਸਮਥਿੰਗ, ਇਸ ਤਰ੍ਹਾਂ ਦੀ ਗੱਲਾਂ ਉਹ ਕਹਿੰਦੇ ਕਿ ਬਾਈ ਹਾਂਜੀ
ਅੱਛਾ, ਪਹਿਲਾਂ ਸਟੇਟਸ ਲਾਏ, ਮਤਲਬ ਕਿ ਉਸ ਇਲਾਕੇ 'ਚ ਤੂਫਾਨ ਆਉਣ ਵਾਲਾ ਕੁਛ ਇਸ ਤਰ੍ਹਾਂ ਦਾ। ਹਾਂਜੀ, ਉਦੋਂ ਵੀ ਇੱਕ ਨਾ ਇੱਕ ਇਹਨਾਂ ਦਾ ਹੋਰ ਸੀਗਾ, ਪਤਾ ਨਹੀਂ ਉਹ ਹੁਣ ਤਾਂ ਮੈਨੂੰ ਯਾਦ ਨਹੀਂ ਹੈ, ਉਹਨੇ ਵੀ ਇਸ ਤਰ੍ਹਾਂ ਦਾ ਇੱਕ ਨਾ ਕੋਈ ਕੀਤਾ ਸੀਗਾ ਪੋਸਟ, ਉਹ ਵੀ ਬਾਅਦ ਦੇ ਵਿੱਚ ਡਿਲੀਟ ਹੋ ਗਿਆ। ਉਹ ਵੀ ਉਦੋਂ ਬਹੁਤ ਵਾਇਰਲ ਹੋਇਆ ਸੀ ਸ਼ਾਇਦ।
ਵਕੀਲ ਸੀ ਉਹ ਕੋਈ ਸਮਥਿੰਗ, ਹਾਂ ਕੁਛ, ਹਾਂਜੀ
ਹਾਂਜੀ, ਮੈਨੂੰ ਉਹ ਵੀ ਇਹਨਾਂ ਦਾ ਅਹੁਦੇਦਾਰ ਸੀਗਾ, ਉਹਦੇ ਤੇ ਵੀ ਕਾਫੀ ਫਿਰ ਲੋਕਾਂ ਨੇ ਕ੍ਰਿਟੀਸਾਈਜ਼ ਕੀਤਾ ਤਾਂ ਉਹਨੂੰ ਦੁਬਾਰਾ ਮਤਲਬ ਕਿ ਪਿੱਛੇ ਪਿਛਲਖੁਰੀ ਹੋਣਾ ਪਿਆ।
ਜੀ ਜੀ।
ਸੋ ਗੱਲ ਇਹ ਆ ਕਿ ਜੇ ਪਰਿਵਾਰ ਇਹ ਕਹਿ ਰਿਹਾ ਤਾਂ ਤੁਸੀਂ ਸਵਾਲ ਕਰਨਾ ਸੀਗਾ ਕਿ ਤੁਸੀਂ ਇਸਤਗਾਸਾ ਵਗੈਰਾ ਕਿਉਂ ਨਹੀਂ ਕੀਤਾ ਕਿ ਚਾਰਜ ਸ਼ੀਟ ਜਿਹੜੀ ਹੁਣ ਤੱਕ ਫਾਈਲ ਨਹੀਂ।
ਮੈਂ ਉਹਨਾਂ ਨੂੰ ਗੱਲ ਕੀਤੀ ਸੀ ਵੀ ਮੈਂ ਕਿਹਾ ਵੀ ਕੀ ਕਾਰਨ ਵੀ ਤੁਸੀਂ, ਉਹ ਕਹਿੰਦੇ ਜੀ ਕਿੱਥੇ ਕਿੱਥੇ ਕੀ ਕੀ ਕਰੀਏ ਅਸੀਂ, ਅਸੀਂ ਤਾਂ ਹੰਬੇ ਪਏ ਆ, ਕਹਿੰਦੇ ਕਿ ਕਹਿੰਦੇ ਹਾਈ ਕੋਰਟ ਦੇ ਵਿੱਚ ਦੇਖ ਲਓ ਇੰਟਰਵਿਊ ਵਾਲਾ ਮਸਲਾ, ਉਹਨਾਂ ਨੇ ਫਿਰ ਮੈਨੂੰ ਦੱਸਿਆ, ਕਹਿੰਦੇ ਦੱਸੋ ਉਹਦੇ ਤੇ ਕੀ ਕਰ ਰਹੇ, ਕਿੰਨੇ ਵਾਰੀ ਮੋਬਾਈਲ ਫੋਨ ਫੜੇ ਗਏ ਇਹਨਾਂ ਦੇ ਦੋਸ਼ੀਆਂ ਕੋਲੋਂ, ਜਿਹੜੇ ਬੰਦੇ ਦੇ ਵਿੱਚ ਚਾਰਜੇਸ ਨੇ ਲੱਗੇ ਹੋਏ ਨੇ, ਉਹ ਉਹਨਾਂ ਨੇ ਕਹਿੰਦੇ ਕੀ ਕਰ ਰਹੀ ਹੈ ਪੁਲਿਸ, ਕੁਝ ਵੀ ਨਹੀਂ ਕਰ ਰਹੀ ਹੈ।
ਹਾਂ, ਇਹ ਵੀ ਹੈ ਮਾਨ ਸਾਹਿਬ, ਬਿਲਕੁਲ ਹਰੇਕ ਥਾਂ ਤੇ ਹਰੇਕ ਮੋੜ ਤੇ। ਪਰ ਜੋ ਵੀ ਆ, ਹੁਣ ਸੰਗਰੂਰ ਚੋਣ ਦੇ ਵਿੱਚ ਮਾਨ ਸਾਹਿਬ ਜਿਹੜੇ ਆ, ਸਿਮਰਨਜੀਤ ਸਿੰਘ ਮਾਨ, ਉਹ ਤਾਂ ਫੋਟੋਆਂ ਯੂਜ਼ ਕਰਦੇ ਆ, ਮੂਸੇ ਵਾਲੇ ਦੀ ਵੀ ਕਰ ਲੈਂਦੇ ਆ, ਦੀਪ ਸਿੱਧੂ ਦੀ ਵੀ ਕਰ ਲੈਂਦੇ ਆ। ਇੱਧਰੋਂ sukhpal singh khaira ਨੇ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਜੋ ਦੇਖੋ ਸਿਆਸਤ ਹੈ, ਸਿਆਸਤ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ ਲਾਭ ਹਾਨੀਆਂ ਦੀ ਖੇਡ ਆ, ਇਹਨਾਂ ਨੇ ਵੀ ਸ਼ੁਰੂ ਕਰਤਾ।
ਵੈਸੇ ਖਹਿਰਾ ਸਾਹਿਬ ਕੱਚੇ ਪੈਰੀ ਤਾਂ ਨਹੀਂ, ਮੈਨੂੰ ਲੱਗਦਾ ਉਹਨਾਂ ਨੂੰ ਪਤਾ ਕਿ ਜੇ ਮੈਂ ਕੋਈ ਕੱਚੀ,
ਨਹੀਂ, ਜੇ ਉਹ ਗਲਤ ਕਹਿ ਰਹੇ ਨੇ, ਕੋਈ ਇਲਜ਼ਾਮ ਤਰਾਸ਼ੀ ਹੈ ਸਿਆਸੀ ਤੌਰ ਤੇ, ਤਾਂ ਤੁਸੀਂ ਹੁਣ ਤੱਕ ਮੁਕੱਦਮਾ ਕਿਉਂ ਨਹੀਂ ਦਰਜ ਕਰਵਾਇਆ?
ਹਾਂ
ਕਿਉਂਕਿ ਤੁਸੀਂ ਤੇ ਝੱਟ ਅਗਲੇ ਦਾ ਚੈਨਲ ਬੰਦ ਕਰਾ ਦਿੰਦੇ ਹੋ, ਪੇਜ ਉਹਦਾ ਜਿਹੜਾ ਹੁੰਦਾ ਉਹ ਬਲੌਕ ਕਰਵਾ ਦਿੰਦੇ ਹੋ, ਤੁਸੀਂ ਅੱਜ ਕੱਲ੍ਹ ਹੋਰ ਹੀ ਕੰਮ ਫੜਿਆ, ਮਾਣਹਾਨੀ ਵੀ ਕਰਵਾ ਦਿੰਦੇ ਹੋ ਦਰਜ, ਤਾਂ ਕਿਉਂ ਨਹੀਂ ਤੁਸੀਂ ਫਿਰ ਅੱਗੇ ਤਾਂ ਉਦੋਂ ਉਹਨਾਂ ਨੇ ਡਾਕੂਮੈਂਟ ਪਾਇਆ ਸੀਗਾ ਤਾਂ ਤੁਸੀਂ SIT ਬਿਠਾਤੀ ਸੀਗੀ, ਹੁਣ ਬਿਠਾਓ ਕਿ SIT ਤੇ ਨਾਲੇ ਪੀੜਤ ਜਿਹੜੇ ਪੀੜਤ ਉਹਨਾਂ ਤੋਂ ਪੁੱਛ ਲਓ ਕਿ ਉਹਨਾਂ ਦੀ, ਕਿਉਂਕਿ sukhpal khaira ਇੱਕ ਪਾਸੇ ਹੈ, meet hayer ਇੱਕ ਪਾਸੇ ਨੇ, ਆਮ ਆਦਮੀ ਪਾਰਟੀ ਇੱਕ ਪਾਸੇ, ਕਾਂਗਰਸ ਇੱਕ ਪਾਸੇ, ਪਰ ਪੀੜਤ ਤਾਂ ਇੱਕ ਪਾਸੇ ਆ ਨਾ, ਤੁਸੀਂ ਉਹਨੂੰ ਪੁੱਛ ਲਓ ਬਈ ਉਹਦੀ ਨਜ਼ਰ 'ਚ ਕੌਣ ਸਹੀ ਕਰ ਰਿਹਾ, ਕੌਣ ਗਲਤ ਕਰ ਰਿਹਾ ਤੇ ਕੌਣ ਸਹੀ ਜਾਂ ਕੌਣ ਗਲਤ ਹੈ ਕੇਸ ਦੇ ਵਿੱਚ।
ਇਹਨਾਂ ਦਾ ਕੀ ਇਹ ਤਾਂ ਉਹ ਕਿੱਥੇ ਗਈ ਸੈੱਟ ਜੀ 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 ਜੀ, ਇਹ ਵੀ ਗੱਲ ਦੇਖਣ ਵਾਲੀ। ਬਾਕੀ ਉਹ ਕਹਿੰਦੇ ਸੀ ਕਿ ਮੈਂ ਕੁਝ ਮੰਗਾਂ ਆਪਣੀਆਂ ਡਿਮਾਂਡਸ ਦੀਆਂ, ਕੁਝ ਮੰਗ ਪੱਤਰ ਜਾਂ ਆਪਣੀ ਫਰਿਆਦ ਨਾ, ਕਹਿੰਦੇ ਕਿ ਜਿਹੜਾ ਵੀ ਕੈਂਡੀਡੇਟ ਆਊ ਮੈਂ ਸਾਰਿਆਂ ਨੂੰ ਦੇਊਂਗਾ, ਕਾਂਗਰਸ ਦਾ ਆਵੇ, ਆਮ ਆਦਮੀ ਪਾਰਟੀ ਦਾ ਜਾਵੇ, ਅਕਾਲੀਆਂ ਦਾ ਜਾਵੇ, ਭਾਜਪਾ ਵਾਲਿਆਂ ਦਾ ਜਾਵੇ, ਕਹਿੰਦੇ ਕਿ ਬਾਈ ਮੇਰਾ ਹੱਕ ਆ ਇਹ।
ਜੀ
ਮੈਂ ਕਿਹਾ ਜੀ ਬਿਲਕੁਲ, ਹੁਣ ਦੇਖਦੇ ਹਾਂ ਵੀ ਉਹ ਕੌਣ ਕੌਣ ਉਹਨਾਂ ਦਾ ਮੰਗ ਪੱਤਰ ਜਾਂ ਕਹਿ ਲਓ ਕਿ ਕੌਣ ਕੌਣ ਉਹਨਾਂ ਦੀ ਫਰਿਆਦ ਸੁਣਦਾ ਗਾ, ਕੋਈ ਅਪੀਲ ਕਰਨਗੇ ਤਾਂ ਉਹ।
ਹਾਂਜੀ, ਇਹ ਤੇ ਹੈ, ਬਿਲਕੁਲ ਬਿਲਕੁਲ
ਜੀ ਜੀ ਜੀ। ਤਾਂ ਇਸ ਦੇ ਨਾਲ ਹੀ ਮੈਂ ਕੋਈ ਦੇਖ ਲੈਣਾ ਇਸ ਮੁਤਲਕ ਲਈ ਕੋਈ ਕਮੈਂਟ ਹੋਏ ਤਾਂ ਉੱਪਰਲੇ ਪਾਸੇ ਜੀ। ਹਾਂ, ਉੱਪਰ ਇੱਕ ਵੀਰ ਦਾ ਵੀ ਕਮੈਂਟ ਆਇਆ ਸੀ, ਨਿਕਲ ਗਿਆ ਮਿੰਟੂ ਜੀ, ਉਹ ਕਹ ਰਹੇ ਸੀ ਕਿ ਹਾਂ ਬਾਈ ਇਹਨਾਂ ਦੇ ਹੀ ਲੀਡਰ ਨੇ, ਕਹਿੰਦੇ ਕਿ ਬਾਈ ਉਹ ਤਾਂ meet hayer ਜੀ ਆਪ ਵੀ ਮੰਨਦੇ ਪਏ ਆ ਕਿ ਬਾਈ ਸਾਡੀ ਪਾਰਟੀ ਦੇ ਲੀਡਰ ਨੇਗੇ।
ਜੀ ਜੀ।
ਤੇ ਇਹਦੇ ਬਿੱਕਰ ਜੀ ਕਹਿੰਦੇ ਜੀ ਹੁਣ ਦੂਜੇ ਦਾ ਪਤਾ ਨਹੀਂ ਜੀ ਕਦੋਂ ਝਾੜੂ ਫੜ ਜਾਵੇ, ਕਹਿੰਦੇ ਕਿਹਦੀ ਗੱਲ ਕਰਦੇ ਪਏ ਹੋ ਬਾਈ? ਤਾਂ ਫਿਲਹਾਲ ਮੈਨੂੰ ਲੱਗਦਾ ਸ਼ਾਇਦ ਅੱਧਾ ਪਚੱਧਾ ਕਮੈਂਟ ਆ, ਕੋਈ ਨਹੀਂ ਮੈਂ ਹੋਰ ਦੇਖ ਲੈਣਾ ਜੀ। ਆ ਪੁਲਿਸ ਦੀ ਗੱਲ ਕੀਤੀ ਸੀ, ਅੰਮ੍ਰਿਤਪਾਲ ਕਹਿੰਦੇ ਜੀ ਟਰੈਕਟਰ ਟਰਾਲੀ ਤੋਂ ਸਕੂਟਰ ਪੰਜਾਬ ਪੁਲਿਸ ਹੀ ਬਣਾ ਸਕਦੀ ਹੈ ਜੀ, ਕਹਿੰਦੇ।
ਮੈਨੂੰ ਇਹ ਗੱਲ ਦੇਖੋ, ਸਾਡੇ ਗੱਲ ਇਹ ਜਿਹੜੇ ਸੀਨੀਅਰ ਸੀਗੇ ਗੇਮ ਬੂਮ ਦੇ ਵਿੱਚ, ਉਹ ਪੁਲਿਸ 'ਚ ਰਹੇ ਨੇ, ਸਰਵਿਸ ਕੀਤੀ ਆ, ਜਾਂ ਹੁਣ ਵੀ ਬਹੁਤ ਸਾਰੇ ਸਕੇ ਸੋਦਰੇ ਜਿਹੜੇ ਆ ਉਹ ਕਰਦੇ ਆ ਜੋਬ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਦੱਸਦੇ ਆ। ਕਈ ਵਾਰ ਮਤਲਬ ਕਿ ਹੇਠਲੇ ਪੱਧਰ ਦਾ ਅਧਿਕਾਰੀ ਸਹੀ ਕੰਮ ਕਰਨਾ ਚਾਹੁੰਦਾ, ਉਹਦਾ ਬਹੁਤ ਨਹੀਂ ਵਾਹ ਚੱਲਦਾ, ਕੋਈ ਉਹਦੀ ਪੇਸ਼ ਨਹੀਂ ਚੱਲਦੀ। ਸੋ ਮੈਂ ਤੁਹਾਨੂੰ ਦੱਸਿਆ ਕਿ ਇਸ ਤਰ੍ਹਾਂ ਵੀ ਹੋ ਜਾਂਦਾ ਖਾਨਾ ਨੰਬਰ।
ਜੀ ਜੀ
ਮੈਨੂੰ ਨਹੀਂ ਪਤਾ ਕਿ ਇਸ ਕੇਸ ਦੇ ਵਿੱਚ ਕੀ ਹੋਇਆ, ਕੀ ਕਿਸੇ ਹਿਸਾਬ ਦੀ ਤਫਤੀਸ਼ ਤਹਿਕੀਕਾਤ ਚੱਲੀ ਆ, ਪਰ ਮੈਂ ਤੁਹਾਨੂੰ ਦੱਸਿਆ ਕਿ ਇਸ ਤਰ੍ਹਾਂ ਦੀਆਂ ਕੁੰਡੀਆਂ ਹੁੰਦੀਆਂ ਨੇ। ਹੋਰ ਦੱਸੋ, ਮੈਂ ਖੁਦ ਖਾਨਾ ਨੰਬਰ 2 'ਚ ਨਿਕਲਿਆ ਸੀ ਕਿਸੇ ਟਾਈਮ ਖੁਦ। ਜੇ ਕੋਈ ਕਵੇ ਨਾ ਕਿ ਸਬੂਤ ਕਰਦੇ, ਮੈਂ ਇਹਨੂੰ ਸਬੂਤ ਵੀ ਦੇ ਸਕਦਾ, ਪਰ ਬਾਅਦ ਦੇ ਵਿੱਚ ਉਹ ਗੱਲ ਵੱਖਰੀ ਹੈ ਕਿ ਉਹ ਮਾਮਲਾ ਮੁੜ ਕੇ ਫੇਸ ਕਰਨਾ ਪਿਆ, ਚੱਲਣਾ ਪਿਆ।
ਜੀ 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 ਜੀ। ਸਹਿਜੋਤ ਕੌਰ ਮਾਨ ਜੀ ਨੇ ਕਹਿੰਦੇ ਜੀ ਕਿ ਵੀਰ ਜੀ ਸਿੱਧੂ ਫੈਮਿਲੀ ਦੇ ਨਾਮ ਨੂੰ ਕਾਂਗਰਸ ਨੇ ਕਹਿੰਦੇ ਹਰੇਕ ਲੀਡਰ ਨੇ ਵਰਤਿਆ ਕਾਂਗਰਸ ਦੇ ਨੇ ਕੇਵਲ ਵੋਟਾਂ ਦੇ ਲਈ।
ਚਲੋ ਦੇਖੋ, ਇਹ ਤਾਂ ਗੱਲ ਇਹ ਹੈ ਕਿ ਨਹੀਂ ਵਰਤਣਾ ਚਾਹੀਦਾ, ਠੀਕ ਹੈ, ਪਰ ਗੱਲ ਇਹ ਹੈ ਕਿ ਜੇ ਤੁਸੀਂ ਵਰਤ ਰਹੇ ਹੋ, ਹੁਣ ਜੇ ਵਰਤ ਰਹੇ ਹੋ ਤਾਂ ਤੁਸੀਂ ਜਿੱਤ ਕੇ ਕੀ ਕਰੋਗੇ?
ਹਾਂਜੀ,
ਮੈਂ ਅੱਗੇ ਵੀ ਕਿਹਾ ਸੀਗਾ ਕਿ ਜੇ ਕਿਸੇ ਨੇ ਆਵਾਜ਼ ਚੁੱਕਣੀ ਹੋਵੇ ਤਾਂ ਆਵਾਜ਼ ਤਾਂ ਕੋਈ ਵੀ ਐਮਪੀ ਚੁੱਕ ਸਕਦਾ, ਜ਼ਰੂਰੀ ਨਹੀਂ ਤੁਸੀਂ ਕਹਿੰਦੇ ਹੋ ਕਿ ਬਲਕੌਰ ਸਿੱਧੂ ਹੀ ਚੋਣ ਲੜਨ ਤੇ ਉਹ ਜਿੱਤਣ ਤੇ ਉਹ ਜਾ ਕੇ ਆਪਣੇ ਇਨਸਾਫ ਦੀ ਲੜਾਈ ਲੜਨ। ਤਾਂ ਮੈਂ ਐਮਪੀ ਹੈ, ਐਮਪੀ ਇਲੈਕਸ਼ਨ ਲੜਨਗੇ ਤਾਂ ਐਮਪੀ ਹੈ, ਐਮਪੀ ਜਾ ਕੇ ਇਕੱਲਾ ਉੱਥੇ ਜਾ ਕੇ ਬੋਲ ਹੀ ਸਕਦਾ, ਹੋਰ ਕੀ ਹੈ।
ਹੋਰ ਕੀ ਕਰਦੇ
ਤੇ ਜਿਹੜੇ ਲੋਕ ਇਸ ਤਰ੍ਹਾਂ ਚੁੱਕ ਰਹੇ ਆ ਉਹ ਤਾਂ ਫਿਰ ਜਿਹੜੀ ਪੀੜਤ ਫੈਮਿਲੀ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਕਹਿਣ ਕਿ ਬਾਈ ਤੁਸੀਂ ਨਾ ਇਸਤੇਮਾਲ ਕਰ ਰਹੇ ਹੋ, ਪਰ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਸੀਂ ਸਾਡੇ ਵਾਸਤੇ ਕੀ ਕਰੋਗੇ।
ਜੀ,
ਸਵਾਲ ਤੇ ਬੁਨਿਆਦੀ ਤੌਰ ਤੇ ਬਣੇਗਾ ਨਾ।
ਬਿਲਕੁਲ ਬਣੇਗਾ ਜੀ। ਜੀ ਜੀ ਜੀ। ਇਧਰਲੇ ਪਾਸੇ ਤੋਂ ਅਤਰ ਸਰਾਂ ਜੀ ਕਹਿੰਦੇ ਕਿ ਰਾਜਸਥਾਨ ਦੇ ਵਿੱਚ ਗਰਮੀ ਬਹੁਤ ਆ, ਟਰੱਕ ਰੋਕ ਕੇ ਤੁਹਾਡਾ ਪ੍ਰੋਗਰਾਮ ਸੁਣਦੇ ਪਏ ਆ ਜੀ। ਚਲੋ ਧੰਨਵਾਦ
ਰਾਜਸਥਾਨ 'ਚ ਹਾਂਜੀ, ਕੁਝ ਸਟੇਟਾਂ ਦੇ ਵਿੱਚ ਤੇ ਮਾਨ ਸਾਹਿਬ 40 ਤੋਂ 45 ਦੇ ਦਰਮਿਆਨ ਆ ਦਰਜਾ ਹਰਾਰਤ, ਬੜੇ ਤਪਦੇ ਪਏ। 13 ਐਸੇ ਸਟੇਟ ਨੇ ਇਸ ਵੇਲੇ ਜਿਨ੍ਹਾਂ ਦੇ ਵਿੱਚ ਲੋ ਚੱਲਦੀ ਪਈ ਆ ਤੇ 5 ਦਿਨ ਲੋ ਚੱਲਣ ਦਾ ਅਲਰਟ ਆ।
ਜੀ।
ਤੇ ਆਪਣੇ ਵੀ ਆਪਣੇ ਤੇ ਵੈਸੇ ਖੈਰ ਸੱਲਾ ਹੈ, ਪਿਛਲੀ ਵਾਰੀ ਵੀ ਅਪ੍ਰੈਲ ਜਿਹੜਾ ਠੰਡਾ ਰਿਹਾ, ਐਤਕੀ ਵੀ ਔਸਤਨ ਅਪ੍ਰੈਲ ਜਿਹੜਾ ਉਹ ਠੰਡਾ ਜਾ ਰਿਹਾ, ਤੇ ਯਾਨੀ ਕੜਾਕੇ ਕੱਢ ਜਿਹੜੀ ਲੋ ਚੱਲ ਪੈਂਦੀ ਸੀ ਇਹਨਾਂ ਦਿਨਾਂ ਦੇ ਵਿੱਚ ਜਾਂ ਮਈ ਦੇ ਵਿੱਚ, ਉਹ ਥੋੜ੍ਹੀ ਆਪਣੇ ਘੱਟ ਹੈ, ਪਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਤੰਦੂਰ ਇੱਥੇ ਵੀ ਤਪ ਜਾਵੇ।
ਜੀ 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 ਜੀ, ਗੱਲ ਠੀਕ ਹੈ ਤੁਹਾਡੀ। ਬਲਵਿੰਦਰ ਜੀ ਕਹਿੰਦੇ ਪਿਆ ਜੀ ਇਨਸਾਫ ਲਈ ਆਵਾਜ਼ ਚੁੱਕਣੀ ਚਾਹੀਦੀ ਹੈ ਤੇ ਹਰੇਕ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਜੀ।
ਤੇ ਇਹਦੇ ਨਾਲ ਕਹਿੰਦੇ ਜੀ ਬਾਈ ਜੀ ਆਪੋ ਆਪਣੇ ਇਲਾਕੇ ਦੀ ਮੌਸਮ ਦੀ ਜਾਣਕਾਰੀ ਦਿੰਦੇ ਰਹੋ ਬਾਈ ਕਮੈਂਟਾਂ ਦੇ ਵਿੱਚ, ਕੋਈ ਗੱਲ ਨਹੀਂ ਹੈ, ਸ਼ੇਅਰ ਕਰਦੇ ਰਹੋ, ਲੱਗੇ ਰਹੋ ਤੇ ਦੱਬਿਓ ਜੀ।
ਹਾਂਜੀ, ਤੁਸੀਂ ਇੱਕ ਦੂਜੇ ਨਾਲ ਸ਼ੇਅਰ ਕਰ ਲਿਆ ਕਰੋ। ਹਾਂਜੀ, ਅਸੀਂ ਤੇ ਦੱਸ ਦਿੱਤਾ ਤੁਹਾਨੂੰ ਕਿ ਠੰਡਾ ਮੱਠਾ ਜਿਹਾ ਕੰਮ ਚੱਲਦਾ ਪਿਆ ਹਾਲੇ।
ਓਹੋ ਹੋ, ਅੰਮ੍ਰਿਤਸਰ ਮੀਂਹ ਪੈਂਦਾ ਪਿਆ ਜੀ, ਰਣਜੀਤ ਜੀ ਕਹਿੰਦੇ ਪਏ ਆ।
ਹਾਂਜੀ, ਇਹ 5-6 ਜ਼ਿਲ੍ਹੇ ਹੈਗੇ ਸੀ ਜਿਨ੍ਹਾਂ 'ਚ ਅੱਜ ਮੀਂਹ ਪੈਣ ਦਾ ਇਮਕਾਨ ਸੀ, ਕਿਉਂਕਿ ਵੈਸਟਰਨ ਡਿਸਟਰਬੈਂਸ ਇੱਕ ਪੈਦਾ ਹੋਇਆ 23 ਤੋਂ 26 ਦੇ ਦਰਮਿਆਨ, ਤੇ ਇਹਦਾ ਅਸਰ ਜਿਹੜਾ ਹੈ ਜਿਸ ਤਰ੍ਹਾਂ ਗੁਰਦਾਸਪੁਰ ਆ, ਅੰਮ੍ਰਿਤਸਰ ਆ, ਇਸ ਤਰ੍ਹਾਂ ਦੇ ਜਿਹੜੇ ਪਠਾਨਕੋਟ ਸਾਈਡ ਆ, ਯਾਨੀ ਮਾਝੇ 'ਚ ਜ਼ਿਆਦਾ ਕਹਿ ਲਓ, ਜਾਂ ਹੋਰ ਜਿਹੜੇ ਉਧਰਲੇ ਇਲਾਕਿਆਂ ਦੇ ਨਾਲ ਲੱਗਦੇ ਜ਼ਿਲ੍ਹੇ ਆ ਉਹਨਾਂ 'ਚ ਜ਼ਿਆਦਾ ਹੈ, ਆਪਣੇ ਇੱਧਰ ਘੱਟ ਹੋਊਗਾ ਇਹਦਾ, ਤੇ ਘੱਟ ਹੀ ਰਵੇ ਤੇ ਚੰਗਾ।
ਚਲੋ ਜੀ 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 ਜੀ
ਕੱਲ੍ਹ ਵੈਸੇ ਨਾ ਇੱਧਰ ਅਸੀਂ ਵਾਲੀਬਾਲ ਖੇਡਣ ਡਏ ਸੀ ਤੇ ਘਟਾਵਾਂ ਚੜੀਆਂ। ਹੁਣ ਜ਼ਾਹਰਾ ਜਿਹੀ ਗੱਲ ਹੈ ਕਿ ਜਦੋਂ ਇਸ ਤਰ੍ਹਾਂ ਬੱਦਲ ਚੜ੍ਹਦਾ ਤੇ ਮੁੰਡਿਆਂ ਦੀ ਨਿਗਾਹ ਜਾਂਦੀ ਹੈ, ਕਿਉਂਕਿ ਕਣਕ ਕੁਣਕ ਜੇ ਕਿਸੇ ਨੇ ਵੱਢੀ ਵੀ ਆ ਤੇ ਤੂੜੀ ਦਾ ਤਾਂ ਵੱਢ ਤਾਂ ਊਂ ਹੀ ਪਿਆ ਹੈ ਨਾ ਤੂੜੀ ਬਣਾਉਣ ਵਾਲਾ, ਤੇ ਉਹ ਉੱਧਰ ਵੇਖਣ ਤੇ ਇੱਕ ਫੋਨ ਕੀਤਾ ਇੱਕ ਮੁੰਡੇ ਨੇ ਅਬੋਹਰ ਵਾਲੀ ਸਾਈਡ, ਉੱਥੇ ਵੀ ਸ਼ਾਇਦ ਬਕੈਨ ਵਾਲੇ ਵੱਲ ਨਾ ਮੀਂਹ ਪੈ ਰਿਹਾ ਸੀ, ਜਿੱਥੋਂ ਕੰਮ ਸ਼ੁਰੂ ਹੋਇਆ ਸੀ ਪਿਛਲੇ ਸਾਲ, ਤੁਹਾਨੂੰ ਪਤਾ
ਜੀ ਹਾਂਜੀ ਹਾਂਜੀ, ਉੱਥੇ ਬੜਾ ਕੁਛ ਝੱਖੜ ਕਿੰਨਾ ਆਇਆ ਜੀ
ਵਾਹ ਰੋਲਾ ਜਿਹਾ ਸ਼ੁਰੂ ਹੋਇਆ ਸੀ, ਬਵੰਡਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤਾਂ ਉੱਥੇ ਮੀਂਹ ਕੱਲ੍ਹ ਵੀ ਪੈ ਰਿਹਾ ਸੀ ਉਸ ਸਾਈਡ।
ਜੀ ਜੀ ਜੀ।